ਜਿਹੜੇ ਲੋਕ ਮਾਨਸਿਕ ਤੌਰ ਤੇ ਮਜ਼ਬੂਤ ਹੁੰਦੇ ਨੇ, ਮੈਂਟਲੀ ਸਟਰੋਂਗ ਹੁੰਦੇ ਨੇ, ਉਹਨਾਂ ਦੇ ਵਿੱਚ ਹੁੰਦੇ ਨੇ ਇਹ 9 ਗੁਣ। ਸੋ ਜਾਣ ਲਵੋ ਕਿ ਤੁਹਾਡੇ ਅੰਦਰ ਇਹ ਗੁਣ ਹੈਗੇ ਨੇ ਜਾਂ ਨਹੀਂ। ਕੀ ਤੁਸੀਂ ਵੀ ਮਾਨਸਿਕ ਤੌਰ ਤੇ ਮਜ਼ਬੂਤ ਹੋ? ਕੀ ਤੁਸੀਂ ਵੀ ਇਹ ਗਲਤੀਆਂ ਤਾਂ ਨਹੀਂ ਕਰਦੇ? ਕੀ ਤੁਹਾਡੇ ਅੰਦਰ ਇਹ ਗੁਣ ਹੈ ਜਾਂ ਨਹੀਂ? 2 ਮਿੰਟ ਦੀ ਵੀਡੀਓ ਦੇ ਵਿੱਚ ਪਤਾ ਚੱਲ ਜਾਏਗਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਸਾਰੇ ਐਕਸਪਰਟ ਜਿਹੜੇ ਨੇ ਉਹ ਵੱਖਰੇ ਵੱਖਰੇ ਰਾਏ ਰੱਖਦੇ ਨੇ ਕਿ ਕਿਹੜੇ ਗੁਣ ਕਿਸ ਦੇ ਨਾਲ ਮਿਲਦੇ ਨੇ, ਕਿਹੜੀ ਚੀਜ਼ ਜਿਹੜੀ ਹੈ ਉਹ ਮਜ਼ਬੂਤੀ ਵੱਲ ਰੱਖਦੀ ਹੈ ਤੇ ਕਿਹੜੀ ਚੀਜ਼ ਜਿਹੜੀ ਹੈ ਉਹ ਵੀਕਨੈਸ ਨੂੰ ਦਿਖਾਉਂਦੀ ਹੈ। ਸੋ ਇਹ ਉਹਨਾਂ ਦੀ ਨਿੱਜੀ ਰਾਏ ਹੋ ਸਕਦੀ ਹੈ, ਮੰਨਣਾ ਜਾਂ ਨਾ ਮੰਨਣਾ ਉਹ ਸਾਡੇ ਦੇ ਉੱਤੇ ਹੈ। ਸੋ ਕੁਝ ਐਕਸਪਰਟਸ ਨੇ ਇਹ ਦਾਅਵੇ ਕੀਤੇ ਨੇ ਕਿ ਜਿਹੜੇ ਲੋਕ ਮੈਂਟਲੀ ਪ੍ਰਪੇਅਰ ਹੁੰਦੇ ਨੇ, ਜਿਹੜੇ ਲੋਕ ਮਾਨਸਿਕ ਤੌਰ ਤੇ ਮਜ਼ਬੂਤ ਹੁੰਦੇ ਨੇ, ਉਹਨਾਂ ਦੇ ਵਿੱਚ ਕਿਹੜੇ ਗੁਣ ਪਾਏ ਜਾਂਦੇ ਨੇ। ਸੋ ਇੱਕ ਇੱਕ ਕਰਕੇ ਉਹਨਾਂ ਗੁਣਾਂ ਨੂੰ ਦੱਸਾਂਗੇ ਅਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਇਹਨਾਂ ਵਿੱਚੋਂ ਤੁਹਾਡੇ ਅੰਦਰ ਕਿਹੜਾ ਗੁਣ ਹੈ। ਸੋ ਸ਼ੁਰੂਆਤ ਕਰਦੇ ਹਾਂ ਕਿ ਜਿਹੜੇ ਲੋਕ ਮੈਂਟਲੀ ਸਟਰੋਂਗ ਹੁੰਦੇ ਨੇ, ਮਾਨਸਿਕ ਤੌਰ ਤੇ ਮਜ਼ਬੂਤ ਹੁੰਦੇ ਨੇ, ਉਹ ਸਭ ਤੋਂ ਪਹਿਲਾਂ ਤਾਂ ਜਿਹੜੇ ਅਸਫਲਤਾ ਹੈ, ਯਾਨੀ ਕਿ ਜੋ ਜੇਕਰ ਉਹ ਕਿਸੇ ਚੀਜ਼ ਦੇ ਵਿੱਚ ਅਸਫਲ ਹੋ ਜਾਂਦੇ ਨੇ ਤੇ ਉਸ ਚੀਜ਼ ਤੇ ਉਹ ਬੈਠ ਕੇ ਰੋਂਦੇ ਨਹੀਂ, ਬਲਕਿ ਅਸਫਲਤਾ ਨੂੰ ਉਹ ਜਿਹੜਾ ਹੈ ਉਹ ਕਾਮਯਾਬੀ ਦੀ ਪਹਿਲੀ ਪੌੜੀ ਮੰਨਦੇ ਨੇ ਅਤੇ ਅਸਫਲਤਾ ਕਿਸ ਚੀਜ਼ ਦੇ ਕਰਕੇ ਹੋਈ ਹੈ ਉਸ ਤੇ ਵਿਚਾਰ ਕਰਦੇ ਨੇ ਤੇ ਅੱਗੇ ਵਧਦੇ ਨੇ। ਦੂਜੀ ਚੀਜ਼ ਹੈ ਜੀ, ਜਿਹੜੇ ਲੋਕ ਮਜ਼ਬੂਤ ਹੁੰਦੇ ਨੇ ਉਹ ਕਦੀ ਵੀ ਜਿਹੜਾ ਹੈ ਉਹ ਕਿਸੇ ਤੋਂ ਜਲਦੇ ਨਹੀਂ। ਉਹ ਕਦੀ ਵੀ ਜੇਕਰ ਕੋਈ ਉਹਨਾਂ ਤੋਂ ਜ਼ਿਆਦਾ ਅੱਗੇ ਵੱਧ ਗਿਆ ਹੈ, ਕੋਈ ਜ਼ਿਆਦਾ ਸਕਸੈਸਫੁਲ ਹੋ ਗਿਆ ਹੈ, ਤਾਂ ਉਹ ਉਹਦੇ ਕੋਲੋਂ ਇਨਸਿਕਿਉਰ ਨਹੀਂ ਹੁੰਦੇ, ਉਸਦੇ ਕੋਲੋਂ ਸਾੜਾ ਨਹੀਂ ਕਰਦੇ, ਬਲਕਿ ਆਪਣੇ ਉੱਤੇ ਮਿਹਨਤ ਕਰਦੇ ਨੇ ਅਤੇ ਅੱਗੇ ਵਧਦੇ ਨੇ। ਅਗਲੀ ਚੀਜ਼ ਦੱਸਦੇ ਹਾਂ ਜੀ, ਜਿਹੜੇ ਲੋਕ ਮਜ਼ਬੂਤ ਹੁੰਦੇ ਨੇ ਉਹ ਕਦੀ ਵੀ ਓਵਰ ਥਿੰਕ ਨਹੀਂ ਕਰਦੇ, ਉਹ ਜ਼ਿਆਦਾ ਨਹੀਂ ਸੋਚਦੇ। ਜੀ ਹਾਂ, ਜੇਕਰ ਕੋਈ ਵੀ ਚੀਜ਼ ਉਹਨਾਂ ਦੇ ਵੱਸ ਦੇ ਵਿੱਚ ਨਹੀਂ ਹੈ ਤੇ ਉਹ ਉਹਦੇ ਉੱਤੇ ਓਵਰ ਥਿੰਕਿੰਗ ਨਹੀਂ ਕਰਦੇ ਜਾਂ ਓਵਰ ਰਿਐਕਟ ਨਹੀਂ ਕਰਦੇ। ਇਹ ਲੋਕ ਜਿਹੜੇ ਨੇ ਮਾਨਸਿਕ ਤੌਰ ਤੇ ਮਜ਼ਬੂਤ ਹੁੰਦੇ ਨੇ। ਜਿਹੜੇ ਲੋਕ ਇਕੱਲੇਪਨ ਤੋਂ ਨਹੀਂ ਡਰਦੇ, ਜਿਹੜੇ ਲੋਕ ਮੈਚੁਰ ਹੁੰਦੇ ਨੇ, ਉਹ ਵੀ ਕਿਹਾ ਜਾਂਦਾ ਹੈ ਕਿ ਜਿਹੜੇ ਮਜ਼ਬੂਤੀ ਦੇ ਵੱਲ ਹੁੰਦੇ ਨੇ। ਜੀ ਹਾਂ, ਬਹੁਤ ਸਾਰੇ ਲੋਕ ਜਿਹੜੇ ਨੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਸ਼ਾਇਦ ਅਸੀਂ ਇਕੱਲੇ ਰਹਿ ਗਏ ਹਾਂ, ਅਸੀਂ ਮੈਚੁਰ ਨਹੀਂ ਹਾਂ, ਸਾਡੇ ਆਲੇ ਦੁਆਲੇ ਲੋਕ ਨਹੀਂ ਨੇ, ਅਜਿਹੇ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਵੀਕ ਹੁੰਦੇ ਨੇ। ਪਰ ਜਿਹੜੇ ਲੋਕ ਇਹ ਸੋਚਦੇ ਨੇ ਕਿ ਮੈਂ ਇਕੱਲਾ ਹੀ ਬਹੁਤ, ਆਪਣੇ ਇਕੱਲੇਪਨ ਨੂੰ ਇੰਜੋਏ ਕਰਦੇ ਨੇ, ਆਪਣੀ ਮੈਚੁਰਿਟੀ ਦੇ ਨਾਲ ਜੋ ਆਪਣੇ ਇਕੱਲੇਪਨ ਨੂੰ ਵੀ ਉਹ ਐਂਟਰਟੇਨਿੰਗ ਬਣਾ ਲੈਂਦੇ ਨੇ, ਉਹ ਲੋਕ ਮੈਂਟਲੀ ਕਾਫੀ ਪ੍ਰਪੇਅਰ ਹੁੰਦੇ ਨੇ। ਅਗਲੀ ਚੀਜ਼ ਦੱਸਦੇ ਹਾਂ ਕਿ ਜਿਹੜੇ ਲੋਕ ਮੈਂਟਲੀ ਸਟਰੋਂਗ ਹੁੰਦੇ ਨੇ ਜਾਂ ਜਿਹੜੇ ਲੋਕ ਅਸੀਂ ਕਹੀਏ ਕਿ ਮਾਨਸਿਕ ਤੌਰ ਤੇ ਮਜ਼ਬੂਤ ਹੁੰਦੇ ਨੇ, ਉਹ ਕਦੀ ਵੀ ਜੋ ਹੈ ਉਹ ਇਨਸਟੈਂਟ ਰਿਜ਼ਲਟ ਨਹੀਂ ਚਾਹੁੰਦੇ। ਮਤਲਬ ਕਿ ਉਹ ਇੰਜ ਨਹੀਂ ਸੋਚਦੇ ਕਿ ਜੇ ਮੈਂ ਅੱਜ ਆਹ ਕੰਮ ਸ਼ੁਰੂ ਕੀਤਾ ਹੈ ਤੇ ਉਸ ਦਾ ਰਿਜ਼ਲਟ ਅੱਜ ਹੀ ਮਿਲ ਜਾਵੇ। ਚਾਹੇ ਉਹ ਭਾਵੇਂ ਜਿਮ ਜਾ ਰਹੇ ਨੇ ਤਾਂ ਉਹ ਨਹੀਂ ਸੋਚਣਗੇ ਕਿ ਮੈਂ ਅੱਜ ਹੀ ਜਿਹੜਾ ਹੈ ਉਹ ਫਿੱਟ ਹੋ ਜਾਵਾਂ। ਜੇਕਰ ਉਹਨਾਂ ਨੇ ਕੋਈ ਨਵਾਂ ਬਿਜ਼ਨਸ ਖੜਾ ਕੀਤਾ ਹੈ ਤੇ ਉਹ ਨਹੀਂ ਸੋਚਣਗੇ ਕਿ ਮੈਨੂੰ ਅੱਜ ਦੀ ਅੱਜ ਰਿਜ਼ਲਟ ਜਿਹੜਾ ਹੈ ਮਿਲ ਜਾਵੇ। ਉਹ ਜਿਹੜੇ ਨੇ ਉਹ ਹਮੇਸ਼ਾ ਸਟਰੋਂਗ ਰਹਿੰਦੇ ਨੇ ਕਿ ਇਹਦਾ ਰਿਜ਼ਲਟ ਨੈਗੇਟਿਵ ਵੀ ਹੋ ਸਕਦਾ ਹੈ ਤੇ ਪੋਜ਼ਿਟਿਵ ਵੀ ਜਿਹੜਾ ਉਹ ਹੋ ਸਕਦਾ ਹੈ। ਜਿਹੜੇ ਲੋਕ ਮੈਂਟਲੀ ਸਟਰੋਂਗ ਹੁੰਦੇ ਨੇ ਉਹ ਲੋਕ ਕਦੀ ਵੀ ਇੱਕ ਗਲਤੀ ਨੂੰ ਬਾਰ-ਬਾਰ ਨਹੀਂ ਕਰਦੇ, ਕਿਉਂਕਿ ਬਹੁਤ ਸਾਰੇ ਲੋਕ ਤੁਹਾਡੇ ਆਲੇ ਦੁਆਲੇ ਹੋਣਗੇ ਜਾਂ ਸਾਡੇ ਅੰਦਰ ਵੀ ਇਹ ਗੁਣ ਹੋ ਸਕਦਾ ਹੈ ਕਿ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੈ ਤੇ ਅਸੀਂ ਉਸ ਗਲਤੀ ਤੋਂ ਸਿੱਖਦੇ ਨਹੀਂ, ਬਲਕਿ ਜੇਕਰ ਦੁਬਾਰਾ ਵੀ ਉਹ ਗਲਤੀ ਹੋ ਜਾਵੇ ਤੇ ਅਸੀਂ ਇਸ ਨੂੰ ਬੜਾ ਈਜ਼ੀ ਲੈਂਦੇ ਹਾਂ। ਪਰ ਜਿਹੜੇ ਮੈਂਟਲੀ ਸਟਰੋਂਗ ਲੋਕ ਹੁੰਦੇ ਨੇ, ਉਹ ਕਦੀ ਵੀ ਇੱਕ ਗਲਤੀ ਨੂੰ ਦੁਹਰਾਉਂਦੇ ਨਹੀਂ, ਉਹ ਇੱਕ ਗਲਤੀ ਤੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਿੱਖਦੇ ਨੇ। ਸੋ ਸਭ ਤੋਂ ਖਾਸ ਅਤੇ ਲਾਸਟ ਗੱਲ ਇਹ ਹੈ ਕਿ ਜਿਹੜੇ ਲੋਕ ਜਿਹੜੇ ਮੈਂਟਲੀ ਸਟਰੋਂਗ ਹੁੰਦੇ ਨੇ, ਜਾਂ ਅਸੀਂ ਕਹੀਏ ਕਿ ਜਿਹੜੇ ਮਜ਼ਬੂਤ ਹੁੰਦੇ ਨੇ, ਮਜ਼ਬੂਤ ਪਰਸਨੈਲਿਟੀ ਦੇ ਹੁੰਦੇ ਨੇ, ਉਹ ਕਦੀ ਵੀ ਦੂਸਰਿਆਂ ਨੂੰ ਖੁਸ਼ ਕਰਨ ਦੇ ਮਗਰ ਨਹੀਂ ਭੱਜਦੇ। ਉਹਨਾਂ ਨੂੰ ਇਹ ਪਰਵਾਹ ਨਹੀਂ ਹੁੰਦੀ ਕਿ ਕੌਣ ਮੇਰੇ ਬਾਰੇ ਕੀ ਕਵੇਗਾ ਤੇ ਕੌਣ ਮੇਰੇ ਬਾਰੇ ਕੀ ਸੋਚੇਗਾ। ਉਹ ਹਮੇਸ਼ਾ ਸਿਰਫ ਆਪਣੇ ਕੰਮ ਤੇ ਤੇ ਆਪਣੀ ਪਰਸਨਲ ਲਾਈਫ, ਆਪਣੀ ਪ੍ਰੋਫੈਸ਼ਨਲ ਲਾਈਫ ਤੇ ਫੋਕਸ ਕਰਦੇ ਨੇ। ਉਹ ਦੂਜਿਆਂ ਦੀ ਪਰਵਾਹ ਨਹੀਂ ਕਰਦੇ ਕਿ ਆਖਿਰਕਾਰ ਮੇਰੇ ਤੋਂ ਕੌਣ ਨਿਰਾਸ਼ ਹੋ ਜਾਏਗਾ ਤੇ ਮੇਰੇ ਤੋਂ ਕੌਣ ਖੁਸ਼ ਹੋ ਜਾਏਗਾ। ਉਹ ਕਿਸੇ ਨੂੰ ਵੀ ਜਾਣਬੁੱਝ ਕੇ ਖੁਸ਼ ਕਰਨ ਦੀ ਜੋ ਹੈ ਕੋਸ਼ਿਸ਼ ਨਹੀਂ ਕਰਦੇ। ਸੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਇਹਨਾਂ ਗੁਣਾਂ ਦੇ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ, ਕਿ ਇਹ ਗੁਣ ਤੁਹਾਡੇ ਅੰਦਰ ਇਹਨਾਂ ਵਿੱਚੋਂ ਕਿਹੜੇ ਨੇ। ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।